ਨਵੇਂ ਸਾਲ ਦੇ ਦੂਜੇ ਦਿਨ ਹੀ jalandhar ਦੇ ਪ੍ਰਤਾਪ ਬਾਗ ਨੇੜੇ ਇੱਕ ਸ਼ਰਾਬ ਦੇ ਠੇਕੇ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਸਮੇਂ ਠੇਕੇ ਦੇ ਅੰਦਰ ਇੱਕ ਨੌਜਵਾਨ ਸੋ ਰਿਹਾ ਸੀ। ਅੱਗ ਲੱਗੀ ਵੇਖ ਲੋਕਾਂ ਨੇ ਦਮਕਲ ਵਿਭਾਗ ਨੂੰ ਸੂਚਿਤ ਕੀਤਾ। ਇਸ ਸੰਬੰਧੀ ਠੇਕੇ ਅੰਦਰ ਫਸੇ ਨੌਜਵਾਨ ਨੇ ਦੱਸਿਆ ਕਿ ਉਸ ਨੂੰ ਅਚਾਨਕ ਗਰਮੀ ਲੱਗੀ ਤੇ ਜਦ ਉਸਨੇ ਵੇਖਿਆ ਤਾਂ ਉੱਥੇ ਅੱਗ ਲੱਗੀ ਹੋਈ ਸੀ, ਜਿਸ ਤੋਂ ਬਾਅਦ ਉਸਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਮੌਕੇ ਤੇ ਪਹੁੰਚੇ ਦਮਕਲ ਵਿਭਾਗ ਕਰਮਚਾਰੀ ਨੇ ਦੱਸਿਆ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਠੇਕੇ ਅੰਦਰ ਫਸੇ ਨੌਜਵਾਨ ਨੂੰ ਸੁਰੱਖਿਅਤ ਬਾਹਰ ਕੱਢਿਆ, ਜਿਸ ਤੋਂ ਬਾਅਦ ਚਾਰ ਗੱਡੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। ਉਹਨਾਂ ਕਿਹਾ ਕਿ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੀ ਲੱਗ ਰਿਹਾ ਹੈ, ਪਰ ਫਿਲਹਾਲ ਜਾਂਚ ਜਾਰੀ ਹੈ। ਇਸ ਅੱਗ ਕਾਰਨ ਠੇਕੇ ਅੰਦਰ ਪਿਆ ਲੱਖਾਂ ਦਾ ਸ਼ਰਾਬ ਦਾ ਸਟਾਕ ਸੜ ਕੇ ਸੁਆਹ ਹੋ ਗਿਆ।
ਮੈਨੂੰ ਫੋਨ ਆਇਆ ਬਾਬੂ ਜੀ ਦਾ ਤੇ ਇੱਥੇ ਪ੍ਰਤਾਪ ਬਾਗ ਅੱਗ ਲੱਗੀ, ਤੁਸੀਂ ਜਾਓ, ਮੈਂ ਸੇਲਮੈਨ ਨੂੰ ਕੱਢੋ ਉੱਥੇ ਦੇ। ਤਾਂ ਅਸੀਂ ਆਏ ਟਾਈਮ ਦੇ ਮੌਕੇ ਤੇ ਸੇਲਮੈਨ ਕੱਢਿਆ ਇੱਥੇ ਜੀ।
ਸੇਲਸਮੈਨ ਠੀਕ ਆ?
ਹਾਂਜੀ, ਸੇਫ ਹੈਗਾ ਤੁਹਾਡਾ ਸੇਲ।
ਅੱਗ ਲੱਗਣ ਦਾ ਕਾਰਨ ਕੋਈ ਪਤਾ ਲੱਗਾ ਹੈ?
ਤੇ ਬਿਜਲੀ ਬਲਾਸਟ ਹੋਈ ਹੈ ਨਾ ਪਿੱਛੇ ਦੁਕਾਨ ਤੇ।
ਸ਼ਾਰਟ ਸਰਕਟ ਹੋਇਆ ਮਤਲਬ? ਕਿ ਇਹ ਕਿੰਨੇ ਕੁ ਵਜੇ ਅੱਗ ਲੱਗੀ ਸੀ ਤਕਰੀਬਨ?
ਇਹ ਤਕਰੀਬਨ ਮੈਨੂੰ ਵੀ ਦਫ਼ਤਰ ਦੇ ਫੋਨ ਆਏ ਸੀ, ਐਕਚੁਅਲੀ ਪਹਿਲੇ ਜਸਵਿੰਦਰ ਭਾਈ ਨੂੰ ਫੋਨ ਆਇਆ ਸੀ।
ਅੱਛਾ।
4 ਵਜੇ, 3:45 ਵਜੇ ਦੀ ਗੱਲ ਹੈ। ਉਹਨਾਂ ਦਾ ਨੁਕਸਾਨ ਤਾਂ ਬਾਬੂ ਜੀ ਹੁਣ ਹਿਸਾਬ ਕਿਤਾਬ ਕਰੋਗੇ ਤਾਂ ਹੀ ਲੱਗਣਾ ਸਾਨੂੰ।
ਤभी ਤਕਰੀਬਨ ਕਿੰਨਾ ਕਾ ਪੂਰਾ ਕੁਝ ਬਚਿਆ ਕਿ ਬਿਲਕੁਲ ਹੀ ਖਤਮ ਹੋ ਗਿਆ?
ਵਿੱਚ ਥੋੜਾ ਬਹੁਤ ਬਚਿਆ ਹੈਗਾ, ਥੋੜਾ ਬਹੁਤ ਨੁਕਸਾਨ, ਜ਼ਿਆਦਾ ਨੁਕਸਾਨ ਹੈਗਾ।
ਜਦੋਂ ਮੈਨੂੰ ਗਰਮੀ ਲੱਗੀ ਤਾਂ ਸਾਹ ਬੰਦ ਹੋਣ ਲੱਗੇ, ਫਿਰ ਮੈਨੂੰ ਪਤਾ ਲੱਗਾ।
ਅੱਛਾ, ਕਿੰਨੇ ਕੁ ਵਜੇ ਲੱਗੀ ਤਕਰੀਬਨ ਅੱਗ?
4 ਵਜੇ।
4 ਕੁ ਵਜੇ ਲੱਗੀ। ਕੀ ਨਾਮ ਆ ਤੁਹਾਡਾ? ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਤੁਸੀਂ ਇੱਥੇ?
ਹੋ ਗਏ 3-4 ਮਹੀਨੇ।
ਹਾਂਜੀ ਸਰ, ਕਿਸ ਤਰੀਕੇ ਨਾਲ ਅੱਗ ਲੱਗੀ, ਕਿੰਨੇ ਕੁ ਵਜੇ ਲੱਗੀ ਹੈ?
4 ਵਜੇ ਸਾਨੂੰ ਕਾਲ ਆਈ ਵੀ ਸੈਂਟਰ ਤੋਂ ਸ਼ਰਾਬ ਦਾ ਠੇਕਾ ਇੱਕ, ਉੱਥੇ ਅੱਗ ਲੱਗੀ। ਮੌਕੇ ਤੇ ਆ ਕੇ ਦੇਖਿਆ ਤਾਂ ਇੱਥੇ ਅੱਗ ਬਹੁਤ ਜ਼ਿਆਦਾ ਸੀ।
ਤਕਰੀਬਨ ਕਿੰਨੀਆਂ ਕੁ ਗੱਡੀਆਂ ਲੱਗੀਆਂ ਅੱਗ ਨੂੰ ਬੁਝਾਉਣ ਵਾਸਤੇ?
ਚਾਰ ਲੱਗੀਆਂ। ਜਾਨੀ ਨੁਕਸਾਨ ਨਹੀਂ, ਚਲੋ ਠੇਕੇ ਦਾ ਇਹਨਾਂ ਦਾ ਜਲਨਸ਼ੀਲ ਪਦਾਰਥ ਹੁੰਦਾ ਉਹ ਤਾਂ।
ਮਾਲੀ ਕਿੰਨਾ ਕੁ ਹੋ ਗਿਆ ਤਾਂ ਵੀ?
ਮਾਲੀ ਨੁਕਸਾਨ ਤੁਹਾਨੂੰ ਮਾਲਕ ਹੀ ਦੱਸਣਗੇ ਇਹਨਾਂ ਦਾ ਕਿੰਨਾ ਕੁ ਅੰਦਰ ਸਟਾਕ ਸੀ।
ਅੱਛਾ ਜੀ, ਉਹਨਾਂ ਤੋਂ ਮਾਲਕਾਂ ਨਾਲ ਗੱਲਬਾਤ ਹੋਈ, ਕੀ ਕਹਿਣਾ ਉਹਨਾਂ ਦਾ ਤਾਂ ਵੀ?
ਮਾਲਕਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਚਲੋ ਸਵੇਰੇ ਆਪਣਾ ਸਟਾਕ ਦੇਖ ਕੇ ਦੱਸਾਂਗੇ ਕਿੰਨਾ ਸਟਾਕ ਸੀ ਅੰਦਰ।
ਫਾਇਰ ਗੇਟ ਦੀ ਕੋਈ ਕਿੱਟਾਂ ਵਗੈਰਾ ਪਾਈਆਂ ਗਈਆਂ ਸੀ ਅੰਦਰ?
ਹਾਂ, ਸਾਰੇ ਨੇ ਦੇਖੋ ਕਿੱਟਾਂ ਵਰਦੀਆਂ ਪਾਈਆਂ ਹੋਈਆਂ।
ਨਹੀਂ ਨਹੀਂ, ਠੇਕੇ ਦੇ ਅੰਦਰ ਸੀਗੀਆਂ ਫਾਇਰ ਗੇਟ ਦੀ ਕਿੱਟਾਂ ਵਗੈਰਾ?
ਨਹੀਂ, ਇਹਨਾਂ ਦੇ ਅੰਦਰ ਤਾਂ ਕੋਈ ਹਲੇ, ਚਲੋ ਚੈੱਕ ਕਰਾਂਗੇ। ਹਲੇ ਤਾਂ ਚਲੋ ਅੱਗ ਬੁਝਾ ਰਹੇ ਹਾਂ, ਬੁਝਾ ਕੇ ਹਲੇ ਦੇਖਾਂਗੇ ਵੀ ਸਿਲੰਡਰ ਵਗੈਰਾ ਰੱਖੇ।
ਅੱਗ ਲੱਗਣ ਦਾ ਕਾਰਨ ਕੀ ਸੀਗਾ, ਕੁਝ ਪਤਾ ਲੱਗਾ ਇਸ ਸੰਬੰਧੀ?
ਬਾਹਰੋਂ ਸ਼ਾਰਟ ਸਰਕਟ ਹੋਇਆ, ਉਹਦੇ ਕਰਕੇ ਅੱਗ ਲੱਗੀ।
ਨਵੇਂ ਸਾਲ ਦੇ ਦੂਜੇ ਦਿਨ ਹੀ jalandhar ਦੇ ਪ੍ਰਤਾਪ ਬਾਗ ਨੇੜੇ ਇੱਕ ਸ਼ਰਾਬ ਦੇ ਠੇਕੇ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਸਮੇਂ ਠੇਕੇ ਦੇ ਅੰਦਰ ਇੱਕ ਨੌਜਵਾਨ ਸੋ ਰਿਹਾ ਸੀ। ਅੱਗ ਲੱਗੀ ਵੇਖ ਲੋਕਾਂ ਨੇ ਦਮਕਲ ਵਿਭਾਗ ਨੂੰ ਸੂਚਿਤ ਕੀਤਾ। ਇਸ ਸੰਬੰਧੀ ਠੇਕੇ ਅੰਦਰ ਫਸੇ ਨੌਜਵਾਨ ਨੇ ਦੱਸਿਆ ਕਿ ਉਸ ਨੂੰ ਅਚਾਨਕ ਗਰਮੀ ਲੱਗੀ ਤੇ ਜਦ ਉਸਨੇ ਵੇਖਿਆ ਤਾਂ ਉੱਥੇ ਅੱਗ ਲੱਗੀ ਹੋਈ ਸੀ, ਜਿਸ ਤੋਂ ਬਾਅਦ ਉਸਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਮੌਕੇ ਤੇ ਪਹੁੰਚੇ ਦਮਕਲ ਵਿਭਾਗ ਕਰਮਚਾਰੀ ਨੇ ਦੱਸਿਆ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਠੇਕੇ ਅੰਦਰ ਫਸੇ ਨੌਜਵਾਨ ਨੂੰ ਸੁਰੱਖਿਅਤ ਬਾਹਰ ਕੱਢਿਆ, ਜਿਸ ਤੋਂ ਬਾਅਦ ਚਾਰ ਗੱਡੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। ਉਹਨਾਂ ਕਿਹਾ ਕਿ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੀ ਲੱਗ ਰਿਹਾ ਹੈ, ਪਰ ਫਿਲਹਾਲ ਜਾਂਚ ਜਾਰੀ ਹੈ। ਇਸ ਅੱਗ ਕਾਰਨ ਠੇਕੇ ਅੰਦਰ ਪਿਆ ਲੱਖਾਂ ਦਾ ਸ਼ਰਾਬ ਦਾ ਸਟਾਕ ਸੜ ਕੇ ਸੁਆਹ ਹੋ ਗਿਆ।
ਮੈਨੂੰ ਫੋਨ ਆਇਆ ਬਾਬੂ ਜੀ ਦਾ ਤੇ ਇੱਥੇ ਪ੍ਰਤਾਪ ਬਾਗ ਅੱਗ ਲੱਗੀ, ਤੁਸੀਂ ਜਾਓ। ਮੈਂ ਸੇਲਮੈਨ ਨੂੰ ਕੱਢੋ ਉੱਥੇ ਦੇ। ਤਾਂ ਅਸੀਂ ਆਏ ਟਾਈਮ ਦੇ ਮੌਕੇ ਤੇ ਸੇਲਮੈਨ ਕੱਢਿਆ ਇੱਥੇ ਜੀ।
ਸੇਲਸਮੈਨ ਠੀਕ ਆ?
ਹਾਂਜੀ, ਸੇਫ ਹੈਗਾ ਤੁਹਾਡਾ ਸੇਲ।
ਅੱਗ ਲੱਗਣ ਦਾ ਕਾਰਨ ਕੋਈ ਪਤਾ ਲੱਗਾ ਹੈ?
ਤੇ ਬਿਜਲੀ ਬਲਾਸਟ ਹੋਈ ਹੈ ਨਾ ਪਿੱਛੇ ਦੁਕਾਨ ਤੇ।
ਸ਼ਾਰਟ ਸਰਕਟ ਹੋਇਆ ਮਤਲਬ ਕਿ ਇਹ ਕਿੰਨੇ ਕੁ ਵਜੇ ਅੱਗ ਲੱਗੀ ਸੀ ਤਕਰੀਬਨ?
ਇਹ ਤਕਰੀਬਨ ਮੈਨੂੰ ਵੀ ਦਫ਼ਤਰ ਤੇ ਫੋਨ ਆਇਆ ਸੀ ਐਕਚੁਅਲੀ, ਪਹਿਲੇ ਜਸਵਿੰਦਰ ਭਾਈ ਨੂੰ ਫੋਨ ਆਇਆ ਸੀ।
ਅੱਛਾ।
4 ਵਜੇ, 4:45 ਵਜੇ ਦੀ ਗੱਲ ਹੈ। ਉਹਨਾਂ ਦਾ ਨੁਕਸਾਨ ਤਾਂ ਬਾਬੂ ਜੀ ਹੁਣ ਹਿਸਾਬ ਆਪ ਕਰੋਗੇ ਤਾਂ ਹੀ ਲੱਗਣਾ ਸਾਨੂੰ।
ਤभी ਤਕਰੀਬਨ ਕਿੰਨਾ ਕਾ ਪੂਰਾ ਕੁਝ ਬਚਿਆ ਕਿ ਬਿਲਕੁਲ ਹੀ ਖਤਮ ਹੋ ਗਿਆ?
ਵਿੱਚ ਥੋੜਾ ਬਹੁਤ ਬਚਿਆ ਹੈਗਾ, ਥੋੜਾ ਬਹੁਤ ਨੁਕਸਾਨ, ਜ਼ਿਆਦਾ ਨੁਕਸਾਨ ਹੈਗਾ।
ਜਦੋਂ ਮੈਨੂੰ ਗਰਮੀ ਲੱਗੀ ਤਾਂ ਸਾਹ ਬੰਦ ਹੋਣ ਲੱਗੇ, ਫਿਰ ਮੈਨੂੰ ਪਤਾ ਲੱਗਾ।
ਅੱਛਾ, ਕਿੰਨੇ ਕੁ ਵਜੇ ਲੱਗੀ ਤਕਰੀਬਨ ਅੱਗ?
4 ਵਜੇ।
4 ਕੁ ਵਜੇ ਲੱਗੀ। ਕੀ ਨਾਮ ਆ ਤੁਹਾਡਾ? ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਤੁਸੀਂ ਇੱਥੇ?
ਹੋ ਗਏ 3-4 ਮਹੀਨੇ।
ਹਾਂਜੀ ਸਰ, ਕਿਸ ਤਰੀਕੇ ਨਾਲ ਅੱਗ ਲੱਗੀ, ਕਿੰਨੇ ਕੁ ਵਜੇ ਲੱਗੀ ਹੈ?
4 ਵਜੇ ਸਾਨੂੰ ਕਾਲ ਆਈ ਵੀ ਸੈਂਟਰ ਤੋਂ ਸ਼ਰਾਬ ਦਾ ਠੇਕਾ ਇੱਕ, ਉੱਥੇ ਅੱਗ ਲੱਗੀ। ਮੌਕੇ ਤੇ ਆ ਕੇ ਦੇਖਿਆ ਤਾਂ ਇੱਥੇ ਅੱਗ ਬਹੁਤ ਜ਼ਿਆਦਾ ਸੀ।
ਤਕਰੀਬਨ ਕਿੰਨੀਆਂ ਕੁ ਗੱਡੀਆਂ ਲੱਗੀਆਂ ਅੱਗ ਨੂੰ ਬੁਝਾਉਣ ਵਾਸਤੇ?
ਚਾਰ ਲੱਗੀਆਂ। ਜਾਨੀ ਨੁਕਸਾਨ ਨਹੀਂ, ਚਲੋ ਠੇਕੇ ਦਾ ਇਹਨਾਂ ਦਾ ਜਲਨਸ਼ੀਲ ਪਦਾਰਥ ਹੁੰਦਾ ਉਹ ਤਾਂ।
ਮਾਲੀ ਕਿੰਨਾ ਕੁ ਹੋ ਗਿਆ ਤਾਂ ਵੀ?
ਮਾਲੀ ਨੁਕਸਾਨ ਤੁਹਾਨੂੰ ਮਾਲਕ ਹੀ ਦੱਸਣਗੇ ਇਹਨਾਂ ਦਾ ਕਿੰਨਾ ਕੁ ਅੰਦਰ ਸਟਾਕ ਸੀ।
ਅੱਛਾ ਜੀ, ਉਹਨਾਂ ਤੋਂ ਮਾਲਕਾਂ ਨਾਲ ਗੱਲਬਾਤ ਹੋਈ, ਕੀ ਕਹਿਣਾ ਉਹਨਾਂ ਦਾ ਤਾਂ ਵੀ?
ਮਾਲਕਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਚਲੋ ਸਵੇਰੇ ਆਪਣਾ ਸਟਾਕ ਦੇਖ ਕੇ ਦੱਸਾਂਗੇ ਕਿੰਨਾ ਸਟਾਕ ਸੀ ਅੰਦਰ।
ਫਾਇਰ ਗੇਟ ਦੀ ਕੋਈ ਕਿੱਟਾਂ ਵਗੈਰਾ ਪਾਈਆਂ ਗਈਆਂ ਸੀ ਅੰਦਰ?
ਹਾਂ, ਸਾਰੇ ਨੇ ਦੇਖੋ ਕਿੱਟਾਂ ਵਰਤੀਆਂ ਪਈਆਂ ਹੋਈਆਂ।
ਨਹੀਂ ਨਹੀਂ, ਠੇਕੇ ਦੇ ਅੰਦਰ ਸੀਗੀਆਂ ਫਾਇਰ ਗੇਟ ਦੀ ਕਿੱਟਾਂ ਵਗੈਰਾ?
ਨਹੀਂ, ਇਹਨਾਂ ਦੇ ਅੰਦਰ ਤਾਂ ਕੋਈ ਹਲੇ, ਚਲੋ ਚੈੱਕ ਕਰਾਂਗੇ। ਹਲੇ ਤਾਂ ਚਲੋ ਅੱਗ ਬੁਝਾ ਰਹੇ ਹਾਂ, ਬੁਝਾ ਕੇ ਹਲੇ ਦੇਖਾਂਗੇ ਵੀ ਸਿਲੰਡਰ ਵਗੈਰਾ ਰੱਖਿਆ।
ਅੱਗ ਲੱਗਣ ਦਾ ਕਾਰਨ ਕੀ ਸੀਗਾ, ਕੁਝ ਪਤਾ ਲੱਗਾ ਇਸ ਸੰਬੰਧੀ?
ਬਾਹਰੋਂ ਸ਼ਾਰਟ ਸਰਕਟ ਹੋਇਆ, ਉਹਦੇ ਕਰਕੇ ਅੱਗ ਲੱਗੀ।